ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ ਜੀ। ਬਾਈ ਆ ਜਿਹੜੀ ਵੀਡੀਓ ਲੈ ਕੇ ਆਏ ਨਾ, ਇਹ ਸਾਰੇ ਵੀਰ ਧਿਆਨ ਨਾਲ ਸੁਣਿਓ ਜੀ। ਇਹ ਵੀਡੀਓ ਕਿਸਾਨਾਂ ਦੇ ਹੁਣ ਕੰਮ ਆਉਣ ਵਾਲੀਆਂ ਮਸ਼ੀਨਾਂ ਦੀ ਆ ਬਾਈ। ਬਾਈ ਜੀ, ਇਹ ਵੀਡੀਓ ਹੈਗੀ ਆ ਬਰਾੜ ਐਗਰੋ ਤਰਖਾਣ ਵਾਲੇ ਤੋਂ ਜੀ। ਬਾਈ ਇਹ ਵੀਰ ਨਾ ਝੋਨੇ ਦੀ ਸਿੱਧੀ ਬਿਜਾਈ ਵਾਸਤੇ ਰੋਲੇ ਵਾਲੀਆਂ ਮਸ਼ੀਨਾਂ ਵੀ ਤੇ ਸਟੈਪ ਬਾਏ ਸਟੈਪ ਬਿਜਾਈ ਕਰਨ ਵਾਲੀਆਂ ਮਸ਼ੀਨਾਂ ਵੀ, ਤੇ ਇਹਨਾਂ ਕੋਲੇ ਮੱਕੀ ਬੀਜਣ ਵਾਲੇ ਬੈੱਡ ਪਲਾਂਟਰ ਵੀ ਹੁੰਦੇ ਆ, ਜਿਹਦੇ ਨਾਲ ਆਪਾਂ ਸਾਰੀਆਂ ਸਬਜ਼ੀਆਂ, ਗਾਜਰਾਂ, ਗਵਾਰਾ ਜਾਂ ਹੋਰ ਸਰੋਂ ਦੀ ਬਿਜਾਈ ਵਾਸਤੇ ਇਹ ਮਸ਼ੀਨਾਂ ਦੀ ਬਈ ਵਰਤੋਂ ਕਰ ਸਕਦੇ ਆ। ਬਈ ਜੇ ਆਪਾਂ ਵੱਡੀਆਂ ਕੰਪਨੀਆਂ ਦੇ ਮਗਰ ਲੱਗ ਕੇ ਉਹਨਾਂ ਦੇ ਸੰਦ ਸੰਦੇੜੇ ਤਾਂ ਆਪਾਂ ਖਰੀਦੀ ਜਾਂਦੇ ਆ, ਬਈ ਇਹ ਜਿਹੜੇ ਆਮ ਆਪਣੇ ਕਿਸਾਨ ਭਰਾਵਾਂ ਦਾ ਕੀਤੇ ਹੁੰਦੇ ਆ ਕਾਰੋਬਾਰ, ਬਈ ਇਹਨਾਂ ਨੂੰ ਵੀ ਤੁਸੀਂ ਹੈਲਪ ਕਰਿਆ ਕਰੋ ਜੀ, ਇਹਨਾਂ ਦੀ ਵੀ ਸਪੋਰਟ ਕਰਿਆ ਕਰੋ। ਇਹਨਾਂ ਵੀਰਾਂ ਤੋਂ ਵੀ ਆਪਾਂ ਨੂੰ ਸੰਦ ਖਰੀਦਣੇ ਚਾਹੀਦੇ ਆ, ਕਿਉਂਕਿ ਉਹ ਤਾਂ ਕੋਆਪਰੇਟ ਘਰਾਣੇ ਆ ਬਈ ਵੱਡੇ, ਉਹ ਤਾਂ ਰੇਟ ਵੀ ਜ਼ਿਆਦੇ ਹੁੰਦੇ ਆ ਤੇ ਇਹਨਾਂ ਦੇ ਵੀਰਾਂ ਦੇ ਰੇਟ ਵੀ ਵਾਜਬ ਹੈ ਜੀ। ਤੇ ਬਾਈ ਜੀ, ਇਹਨਾਂ ਦਾ ਨਾਮ ਹੈਗਾ ਜੀ ਭੁਪਿੰਦਰ ਸਿੰਘ ਬਰਾੜ ਤੇ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਸਤਾਹਠ ਅੱਠ ਸੌ ਪੰਜ। ਬਈ ਜਿਹੜੇ ਵੀਰਾਂ ਨੂੰ ਇਹ ਮਸ਼ੀਨਰੀ ਦੀ ਲੋੜ ਹੈ ਜੀ, ਉਹ ਇਹ ਬਾਈਆਂ ਨਾਲ ਕੰਟੈਕਟ ਕਰ ਸਕਦੇ ਤੇ ਮਸ਼ੀਨਰੀ ਲੈ ਸਕਦੇ ਆ ਜੀ। ਧੰਨਵਾਦ ਬਾਈ ਸਾਰੇ ਵੀਰਾਂ ਦੇ ਜੀ। ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ।